ਜਗਾ ਕੇ ਲਿਆ ਕੋਲ ਰੱਖ ਛੱਡਿਆ। ਉਹਨੇ ਪੁੱਛਿਆ ਵੀ ਦਿਨ ਦੇ ਵਿੱਚ ਦੀਵੇ ਦਾ ਤੁਸੀਂ ਕੀ ਕਰਨਾ? ਪੁੱਛਿਆ ਤੇ ਨਹੀਂ ਨਾ। ਉਹਨੇ ਦੀਵਾ ਜਗਾ ਕੇ ਮੇਰੇ ਕੋਲ ਲਿਆ ਕੇ ਰੱਖ ਛੱਡਿਆ, ਉਹ ਵੀ ਨਹੀਂ ਬੋਲੀ। ਤੇ ਜੇ ਨਮਕ ਜ਼ਿਆਦਾ ਪੈ ਗਿਆ ਤੇ ਮੈਂ ਵੀ ਚੁੱਪ ਕਰ ਪਿਛ ਲਿਆ, ਕੋਈ ਗੱਲ ਨਹੀਂ, ਅੱਗੋਂ ਨਮਕ ਨਾ ਪਏਗਾ, ਫਿਰ ਕੀ ਹੋ ਗਿਆ? ਗੱਲ ਤੇ ਹੈ ਬਚਨ ਮੰਨਣ ਦੀ ਗੱਲ ਹੈ। ਜੇ ਬਚਨ ਮੰਨਾਂਗੇ ਅਸੀਂ, ਗੁਰੂ ਦਾ ਸੁੱਖ ਕਿਉਂ ਨਹੀਂ ਮਿਲੇਗਾ? ਮੈਨੂੰ ਮਾਫ ਕਰਿਆ ਜੀ। ਸਮਝ ਆਈ ਗੱਲ ਦੀ ਜੋ ਮੈਂ ਬੇਨਤੀ ਕੀਤੀ? ਜੇ ਬਚਨ ਮੰਨ ਲਿਆ ਇੱਕ ਦੂਜੇ ਦਾ ਤੇ ਸ਼ਾਂਤੀ ਆ, ਸੁੱਖ ਹੈ ਨਾ। ਅੱਜ ਘਰਾਂ ਵਿੱਚ ਕਲੇਸ਼ ਕਿਉਂ ਨੇ? ਮਾਫ ਕਰਿਆ ਜੀ। ਅੱਜ ਕੋਰਟ ਕਚਹਿਰੀਆਂ ਵਿੱਚ ਸਾਡੇ ਕੇਸ ਕਾਹਦੇ ਲਈ ਚੱਲਦੇ ਨੇ ਪਏ ਧੀਆਂ ਭੈਣਾਂ ਦੇ? ਸਿਰਫ ਇੱਕ ਦੂਜੇ ਦੀ ਗੱਲ ਨਹੀਂ ਮੰਨਦੇ ਆਪਾਂ, ਹੋਰ ਹੈ ਤੇ ਕੱਖ ਵੀ ਨਹੀਂ। ਰੋਜ਼ ਦੇਖਦੇ ਆ, ਹੈ ਤੇ ਕੁਛ ਵੀ ਨਹੀਂ, ਸਿਰਫ ਆ ਬਚਨ ਮੰਨਣ ਤੋਂ ਹੀ ਗੱਲ ਵਿਗੜੀ ਹੋਈ ਹੈ, ਹੋਰ ਹੈ ਕੁਛ ਨਹੀਂ। ਇਹਨੇ ਮੈਨੂੰ ਐਦਾਂ ਕਹਿਤਾ, ਇਹਨੇ ਮੈਨੂੰ ਐਦਾਂ ਕਹਿਤਾ। ਕੁਝ ਆ ਮੋਬਾਈਲਾਂ ਨੇ ਸਾਡਾ ਨਾਸ ਕਰਤਾ ਹੈ। ਮਾੜੀ ਜਿਹੀ ਗੱਲ ਹੋਈ ਨਹੀਂ ਤੇ ਮੋਬਾਈਲ ਘਰ ਪਹੁੰਚ ਜਾਂਦਾ ਉਸੇ ਟਾਈਮ, ਲਓ ਜੀ, ਇਹਨੇ ਤੇ ਮੈਨੂੰ ਆਹ ਕਹਿਤਾ, ਬਸ ਬੜਾ ਕੰਮ ਵਿਗੜ ਗਿਆ ਹੈ। ਮੈਂ ਬੇਨਤੀ ਕਰਦੇ ਆ ਸਤਿਗੁਰ ਕਹਿੰਦੇ।